ਏਜੰਸੀ ਮਾਨਸਾ ਖੜੇ ਆ ਭਰਾਵੋ। ਆਹ ਦੇਖੋ ਕਿਵੇਂ ਗਾਹਕਾਂ ਦਾ ਹੜ੍ਹ ਆਇਆ ਹੋਇਆਗਾ ਜੱਗੀ ਨਾਲ। ਕਿੰਨੇ ਵੇਚਤੇ ਜੱਗੀ ਅੱਜ?
ਅੱਜ 8 ਸੌਦੇ ਹੋ ਗਏ ਜੀ।
ਕਿੰਨੇ?
8।
800 ਤੇ?
8 ਸੌਦੇ, ਉਹਨਾਂ ਵਿੱਚੋਂ 5 ਡਿਲੀਵਰ ਨੇ ਜੀ, 3 ਬੁਕਿੰਗਾਂ ਨੇ ਜੀ।
ਤਿੰਨ ਬੁਕਿੰਗ ਆ।
ਹਾਂਜੀ ਹਾਂ।
ਇਸ ਮਹੀਨੇ ਕਿੰਨੇ ਵੇਚ ਰਹੇ ਹੋ 52 10?
ਇਸ ਮਹੀਨੇ ਸਾਰੇ ਟੋਟਲ ਹੋ ਜਾਣਗੇ ਜੀ 75 ਟਰੈਕਟਰਾਂ ਦਾ ਕੰਪਨੀ ਨੇ ਸਾਨੂੰ ਟਾਰਗੇਟ ਦਿੱਤਾ ਸੀਗਾ ਜੀ ਆਹ ਮਹੀਨੇ ਦਾ। ਇਸ ਟਾਈਮ ਸਾਡੇ 58 ਟਰੈਕਟਰ ਹੋ ਚੁੱਕੇ ਆ।
58? ਮੜੋ 58।
ਹਾਂਜੀ, ਸਾਰੇ ਜ਼ਿਲ੍ਹੇ ਦੇ।
ਆਹ ਦੇਖੋ ਕਿ ਮੈਂ ਤੜਕੇ ਦੀ ਦੇਖ ਰਿਹਾ, ਅੱਜ ਸਵੇਰ ਦਾ ਆਇਆ ਹੋਇਆ ਭਰਾਵੋ।
ਹਾਂਜੀ ਹਾਂ।
ਅੱਜ ਵੀ ਐ ਮੰਨ ਲਓ ਵੀ ਇੱਥੇ 100 ਪਲੱਸ ਬੰਦਾ 24 ਘੰਟੇ ਤੁਰੇ ਹੀ ਫਿਰਦਾ, ਕੋਈ ਟਰਾਈਆਂ ਮਾਰਦਾ ਫਿਰਦਾ, ਕੋਈ ਟਾਇਰ ਬਦਲੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ ਹੈਗਾ। ਕਿੰਨੇ ਬੰਦੇ ਆਉਂਦੇ ਆ ਡੇਲੀ ਰੋਜ਼?
ਤਾਂ ਆਇਆ ਜੀ ਘੱਟ 100 ਤੋਂ ਲਗਭਗ ਸਾਰਾ ਕਸਟਮਰ ਆਇਆ ਹੋਊਗਾ, ਕਿਉਂਕਿ ਇੱਕ ਜਣ ਨਾਲ ਪੰਜ ਚਾਰ ਹੁੰਦੇ ਆ ਜੀ।
ਹੁੰਦੇ ਆ ਨਾ?
ਹਾਂਜੀ ਹਾਂਜੀ।
ਨਹੀਂ, ਸਾਰੇ ਤੁਸੀਂ ਸਾਰੀਆਂ ਡੀਲਰਸ਼ਿਪਾਂ ਦੇ 75 ਵੇਚ ਰਹੇ ਹੋ ਕਿ ਇਕੱਲਾ ਮਾਨਸਾ?
ਸਾਰਿਆਂ ਦੇ? ਨਾ ਨਾ, ਸਾਰੇ ਜੀ।
ਜਿਆਦੇ ਕਿਹੜੇ ਵੇਚ ਰਹੇ ਹੋ ਬ੍ਰਾਂਡ ਇਹ ਇਹਦੇ ਵਿੱਚ 52 10 ਕਿਹੜੇ ਕਿਹੜੇ ਵਿੱਚ?
52 ਦਾ ਫੋਰ ਵੀਲ ਹੋਣਗੇ ਸਾਡੇ ਆ ਮਹੀਨੇ 'ਚ ਜੀ 15 ਕੁ ਟਰੈਕਟਰ ਤਾਂ 52 10 ਹੋ ਜਾਣਗੇ ਫੋਰ ਵੀਲ, ਤੇ ਚਾਰ ਟਰੈਕਟਰ ਅਸੀਂ ਏਸੀ ਕੈਬਨ ਬੁੱਕ ਕੀਤੇ ਨੇ ਜੀ, ਉਹ ਬਰਨਾਲੇ ਕੀਤੇ ਹੈਗੇ, ਤੇ ਮਾਨਸਾ 54 5 CRD book ਕੀਤੇ ਹੋਏ ਨੇ ਫੋਰ ਵੀਲ ਤਿੰਨ ਟਰੈਕਟਰ ਜੀ।
4 ਵੀਲ ਕਿ 2 ਵੀਲ? ਠੀਕ ਹੈ। ਠੀਕ ਹੈ। ਨਹੀਂ ਕਿ ਅੱਛਾ, ਦੋ ਮਾਨਸਾ ਕਰੇ ਆ,
ਨਹੀਂ, ਚਾਰ ਏਸੀ ਕੈਬਨ ਤਾਂ ਚਾਰੇ ਬਰਨਾਲੇ ਆ ਜੀ।
ਚਾਰੇ ਬਰਨਾਲੀ ਆ। ਕਿਹੜੇ 54 5 ਆ, ਕਿਹੜੇ ਆ?
ਹਾਂਜੀ ਹਾਂਜੀ, 54 5 ਜੀ।
ਅੱਛਾ, ਕਿਹੜਾ ਉੱਥੇ ਖੜਾ ਗਾ, ਇੱਧਰ ਖੜਾ ਗਾ ਆਪਾਂ ਹੈ।
ਹਾਂਜੀ ਹਾਂਜੀ।
ਆਏ ਦੇਖੀਏ, ਵੱਡੇ ਵੱਡੇ ਟਰੈਕਟਰ ਵੀ ਵਿਕ ਰਹੇ ਆ ਭਰਾਵੋ। ਮਾਨਸਾ ਡੀਲਰਸ਼ਿਪ ਤੇ ਖੜੇ ਆ, ਜੱਗੀ ਘਰ ਵੇਚਣੇ ਐਤਕੀ। ਹਿੰਦ ਆਟੋਮੋਬਾਈਲ ਰੱਖਦਾ, ਕਿਹੜਾ ਰੱਖਦਾ?
ਹਿੰਦ ਆਟੋਮੋਬਾਈਲ ਜੀ।
ਹਿੰਦ ਆਟੋਮੋਬਾਈਲ।
ਹਾਂ,
ਤੁਹਾਨੂੰ ਆ ਵੀ ਦਿਖਾਉਣੇ ਆ ਕਿਹੜਾ ਵੱਡਾ ਟਰੈਕਟਰ ਖੜਾ ਹੈਗਾ ਇੱਥੇ। ਕਿਹੜਾ ਖੜਾ ਹੈਗਾ ਇਹ?
ਇਹ 54 5 ਇਹ ਵੀ ਬੁਕਿੰਗ ਤੇ ਹੈ ਜੀ, ਬੁੱਕ।
ਬੁੱਕ ਹੈ ਇਹ?
ਹਾਂਜੀ ਹਾਂਜੀ।
54 5405 ਆ ਖੜਾ, 5405 ਵੀ ਤੁਹਾਨੂੰ ਦਿਖਾਉਣੇ ਆ। ਏਸੀ ਕੈਬਨ ਕਿਹੜੇ ਕਿਹੜੇ ਭਰਾਵਾਂ ਦੇ?
ਨੂੰ ਹੁੱਕ ਡਰਾਈਵਰ ਡੰਡਾ ਤਾਂ ਦੇਣਾ ਜੀ ਨਾਲ, ਬਾਕੀ ਸਾਰਾ ਸਮਾਨ ਵਿਦਆਊਟ ਐਕਸੈਸਰੀ ਹੁੰਦਾ ਜੀ ਇਹ ਫੋਰ ਵੀਲ ਦੇ ਨਾਲ।
ਅੱਛਾ, ਨਹੀਂ ਆਹ ਨਾਲ ਬੈਂਪਰ ਉੱਪਰ ਦਿੰਦੇ ਨਹੀਂ ਇਹਦੇ?
ਨਾ ਨਾ ਨਾ, ਫੋਰ ਵੀਲ ਨਾਲ ਕੁਛ ਨਹੀਂ ਜੀ, ਬਾਕੀ ਦਾ ਸਮਾਨ ਹੀ ਲੱਗਿਆ ਪਿਆ, ਬਸ ਆਹੀ ਚੀਜ਼ਾਂ ਨੇ।
ਅੱਛਾ ਅੱਛਾ, ਆਹੀ ਨਾਲ ਦਿੰਦੇ ਹੋ।
ਹਾਂਜੀ ਹਾਂਜੀ
ਨਹੀਂ, ਇਹ CRD ਚ ਆ ਗਿਆ ਇਹ।
ਹਾਂਜੀ ਹਾਂਜੀ।
ਨਹੀਂ, CRD ਕਿੰਨੇ ਦੇ ਦੋਗੇ ਇਸ ਮਹੀਨੇ?
ਇਸ ਮਹੀਨੇ ਸਾਰੇ CRD ਹੋ ਜਾਣਗੇ ਵਿੱਚ ਬਰਨਾਲਾ, ਰਾਏਕੋਟ ਤੇ ਮਾਨਸਾ ਦੇ ਬੁਲਾ ਕੇ 15 ਕੁ ਟਰੈਕਟਰ CRD ਹੋ ਜਾਣਗੇ।
ਅੱਛਾ, 15 ਕੁ ਹੋ ਜਾਣਗੇ।
ਹਾਂਜੀ ਹਾਂਜੀ।
ਅੱਛਾ, ਐਤਕੀ
ਸਭ ਤੋਂ ਜ਼ਿਆਦਾ ਬੈਸਟ ਤਾਂ ਜ਼ਿਆਦਾ ਵਿਕ ਰਿਹਾ 52 ਦਾ ਜੀ।
52 10 2 ਵੀਲ ਹੈ।
ਹਾਂਜੀ, ਟੂ ਵੀਲ।
ਠੀਕ ਆ।
ਹਾਂ
ਆ ਬਾਈ ਬਾਈ ਯਾਰ ਕਹਿੰਦੇ ਨਵਾਂ ਲਿਆ ਬਾਈ ਤੁਸੀਂ ਵੀ ਕਿ ਦੇਖਣੇ ਆਏ ਹੋ? ਅੱਛਾ, ਕਿਹੜਾ ਲਓਗੇ? ਅੱਛਾ, ਬਾਈ ਕਹਿੰਦਾ ਕਿਹੜਾ ਮਿਲ ਗਿਆ ਉਹ ਲੈ ਲਾਂਗੇ। ਐਤਕੀ ਜੱਗੀ ਕਹਿੰਦਾ ਐਤਕੀ ਵੇਚਣੇ ਆ 75 ਟਰੈਕਟਰ ਮਾਰਚ ਮਹੀਨੇ ਚ। ਹਿੰਦ ਹਿੰਦ ਨਾ?
ਹਾਂਜੀ, ਹਿੰਦ ਆਟੋਮੋਬਾਈਲ।
ਹਿੰਦ ਆਟੋਮੋਬਾਈਲ। ਪਹਿਲਾਂ ਸ਼ਕਤੀ ਆਟੋਮੋਬਾਈਲ ਸੀਗਾ, ਹੁਣ ਇੱਕ ਫਰਮ ਬਣ ਚੁੱਕੀ ਆ। ਤੂੰ ਕਿੰਨੇ ਵੇਚ ਦੇਗਾ ਰੇਸ਼ਮ ਉਧਰ ਸੂਗੜ? 20 ਕਰ ਦੇਗਾ? 20 ਰੇਸ਼ਮ ਕਹਿੰਦਾ ਕਰ ਦੂੰ, ਬਾਕੀ ਰਹਿ ਗਏ 55। ਤੇ ਆਹ ਬੁੱਕ
ਇਹ ਚਾਰ ਕੀਤੇ ਹੋਏ ਬੁੱਕ ਆਪਣੇ ਬਰਨਾਲੇ 'ਚ ਜੀ।
ਅੱਛਾ, ਬਰਨਾਲੇ 'ਚ ਚਾਰ ਬੁੱਕ ਕਰੇ ਹੋਏ ਆ ਭਰਾਵੋ। ਇੱਧਰ ਸਾਡੇ ਏਰੀਏ 'ਚ ਵੀ, ਮਾਲਵੇ 'ਚ ਵੀ, ਮਾਨਸਾ ਏਰੀਏ 'ਚ ਵੀ ਇਹ ਟਰੈਕਟਰਾਂ ਦੀ ਦੇਖੋ ਡਿਮਾਂਡ ਚੱਲ ਪਈ। ਇਹੋ ਜਿਹੇ ਏਸੀ ਕੈਬਨ ਵਾਲੇ ਵੀ ਸਾਡੇ ਕਿਹੜਾ ਪਿਛੜਿਆ ਹੋਇਆ ਏਰੀਆ ਕਹਿੰਦੇ ਸੀਗੇ, ਉਧਰ ਵੀ 54 05 50 75। ਇੱਕ ਵੱਡਾ ਕਿਹੜਾ ਮਨੀਸ਼ ਕਹੀ ਜਾਂਦੇ, ਵੱਡਾ ਕਿਹੜਾ ਆਇਆ?
5130 MR ਹੈ ਜੀ।
ਐਮ 5130 ਐਮ, ਉਹ ਕਿੰਨੇ ਦਾ ਹੈਗਾ?
ਐਮ ਜੀ। ਉਹ ਹੈਗਾ 130 ਹਾਰਸ ਪਾਵਰ ਜੀ।
130 ਹਾਰਸ ਪਾਵਰ, 130 ਹਾਰਸ ਪਾਵਰ ਦਾ ਆ ਰਿਹਾ।
ਹਾਂਜੀ
ਤੂੰ ਕਿੰਨੇ ਵੇਚੇਗਾ ਬਲਾਡੇ ਵਾਲਿਆ?
30 ਵੇਚੇਗਾ? ਚੱਕਣਗੇ ਮੁੰਡੇ ਫੱਟੇ। ਇਧਰ ਆ ਜੱਗੀ ਮਾਨਸਾ ਦੇਖਦਾ ਸਾਰਾ, ਉਧਰ ਰੇਸ਼ਮ ਸੂਗੜ ਤੇ ਸਤਗੁਰ ਕਹਿੰਦਾ ਬੁਢਲਾਡੇ ਵੇਚਾਂਗੇ। ਤੁਹਾਡੇ ਏਰੀਆ ਭਰਾਵੋ ਕਿੰਨੇ ਕਿੰਨੇ ਕੁ ਵਿਕ ਰਹੇ ਆ, ਕਮੈਂਟ ਕਰਕੇ ਦੱਸਿਓ। ਜੌਂਡੀਅਰ ਡੀਲਰਸ਼ਿਪ ਤੇ ਖੜੇ ਆ ਮਾਨਸਾ। ਮਾਨਸਾ ਦੇਖੋ, ਇਹ ਟੋਟਲ ਕਿੰਨੇ ਹੋ ਗਏ? ਟੋਟਲ ਕਿੰਨੇ ਹੋ ਗਏ ਇਹ ਆਪਣੇ ਵਾਂਗੂ? ਕਿੰਨੇ ਇਸ ਤੋਂ ਪਹਿਲਾਂ ਕਿੰਨੇ ਵੇਚ ਚੁੱਕੇ ਤੁਸੀਂ ਆ ਵੱਡੇ?
ਵੱਡੇ ਆਪਣੇ ਮਾਨਸਾ ਜ਼ਿਲ੍ਹੇ 'ਚ ਹੈਗੇ ਨੇ ਜੀ 12 ਟਰੈਕਟਰ।
12 ਟਰੈਕਟਰ ਏਸੀ ਕੈਬਨ ਵਾਲੇ?
ਏਸੀ ਕੈਬਨ ਜੀ 12।
ਏਸੀ ਕੈਬਨ 12 13 ਟਰੈਕਟਰ ਪਹਿਲਾਂ ਵੀ ਹੈਗੇ ਆ। ਬਰਨਾਲੇ ਚ ਅਲੱਗ ਹੈ ਤੂੰ?
ਹਾਂ, ਬਰਨਾਲੇ 'ਚ ਅਲੱਗ ਨੇ।
ਇੱਧਰ ਕੀ ਕਹਿੰਦੇ ਰੇਸ਼ਮ ਨੂੰ? ਅੱਛਾ, ਕਾਰਾਂ ਦਾ ਤਾਂ ਮੇਲੇ ਹੀ ਲੱਗਿਆ ਹੋਇਆ ਭਰਾਵੋ। ਆਹ ਦੇਖੋ ਕਿਵੇਂ ਗੱਡੀਆਂ ਖੜੀਆਂ ਹੈਗੀਆਂ, ਬਹੁਤ ਅੱਜ ਰੌਣਕ। ਅੱਜ ਮੈਂ ਸਵੇਰ ਦੀ ਇੱਥੇ ਆ, ਅਸੀਂ ਵੀ ਪੁਰਾਣੇ ਟਰੈਕਟਰ ਲਏ ਆ। ਦੇਖੋ ਕਾਰਾਂ ਦੇਖੋ ਕਿਵੇਂ ਦੂਰ ਤੱਕ ਕਿਵੇਂ ਮੇਲਾ ਲੱਗਿਆ ਹੋਇਆ, ਗੱਡੀਆਂ ਦੇਖੋ। ਘੱਟੋ ਘੱਟ ਭਰਾਵੋ ਹੁਣ ਤਾਂ ਘੱਟ ਗਏ, ਕੋਈ ਸ਼ਾਮ ਦਾ ਵੇਲਾ ਹੋ ਗਿਆ, ਸ਼ਾਮ ਨੂੰ ਵੀਡੀਓ ਬਣਾਉਣ ਲੱਗੇ ਆ। ਦੇਖੋ ਗੱਡੀਆਂ ਕਿੰਨੀਆਂ ਖੜੀਆਂ ਹੈਗੀਆਂ, ਪੂਰਾ ਹੜ੍ਹ ਆਇਆ ਹੋਇਆ ਗਾਹਕਾਂ ਦਾ। ਜੱਗੀ ਵਰਗੇ ਕਹਿੰਦੇ 75 ਟਰੈਕਟਰ ਵੇਚਾਂਗੇ ਭਰਾਵੋ। ਅਸੀਂ ਵੀ ਆ ਸਵਰਾਜ ਲਿਆ ਹੋ ਜਾਂਦਾ 15 ਮਾਡਲ ਸਵਰਾਜ ਸਾਥੋਂ ਖਰੀਦਣਾ ਭਰਾਵੋ ਤਾਂ ਖਰੀਦ ਸਕਦੇ, ਉਹ ਨਰਮਲ ਲਈ ਜਾਂਦਾ ਹੈਗਾ। ਤੇ ਇਹੋ ਜਿਹੇ ਟਰੈਕਟਰ ਹਿੰਦ ਆਟੋਮੋਬਾਈਲ ਮਾਨਸਾ ਖੜੇ ਆ। ਦੇਖੋ ਸ਼ੋਰੂਮ ਇਹਨਾਂ ਦਾ ਜਮਾਂ ਤਕਰੀਬਨ ਖਾਲੀ ਹੋ ਗਿਆ। ਰੋਜ਼ ਇਹ ਕਹਿੰਦੇ 4, 5, 6 ਟਰੈਕਟਰ ਰੋਜ਼ ਵੇਚ ਰਹੇ ਆ। 75 ਟਰੈਕਟਰ ਸੇਲ ਕਰਨਗੇ ਹਿੰਦ ਆਟੋਮੋਬਾਈਲ ਮਾਨਸਾ। ਤੇ ਮਾਨਸਾ ਇਹਨਾਂ ਦੀ ਡੀਲਰਸ਼ਿਪ ਸਰਦੂਲਗੜ੍ਹ ਆ, ਬੁਢਲਾਡੇ, ਰਾਏਕੋਟ, ਬਰਨਾਲਾ। ਤੇ ਜਰੂਰ ਭਰਾਵੋ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਡੇ ਕਿਹੜੇ ਮਨਪਸੰਦ ਦਾ ਟਰੈਕਟਰ ਆ। ਜਰੂਰ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ, ਸਾਂਝਾ ਕਰਨਾ, ਤੁਹਾਡੇ ਕੋਲੇ ਕਿਹੜਾ ਟਰੈਕਟਰ ਆ ਜਰੂਰ ਕਮੈਂਟ ਕਰਕੇ ਦੱਸਣਾ।